ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਰੈਸਪੀ ਵਿੱਚ ਆਪਾਂ ਬਣਾਵਾਂਗੇ ਬੰਦ ਗੋਭੀ ਦਾ ਰਾਇਤਾ। ਸਬਜ਼ੀ ਤਾਂ ਆਪਾਂ ਬਹੁਤ ਵਾਰੀ ਬਣਾ ਕੇ ਖਾਧੀ, ਆਪਾਂ ਪਰੌਂਠੇ ਵੀ ਬੰਦ ਗੋਭੀ ਦੇ ਬਣਾ ਕੇ ਖਾਧੇ ਆ, ਪਰ ਅੱਜ ਆਪਾਂ ਬਣਾਵਾਂਗੇ ਬੰਦ ਗੋਭੀ ਦਾ ਰਾਇਤਾ। ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦਾ ਹੈ। ਕਿਹੜੇ ਕਿਹੜੇ ਆਪਾਂ ਮਸਾਲੇ ਪਾਉਣੇ ਆ ਜਾਂ ਕਿਹੜਾ ਕਿਹੜਾ ਸਮਾਨ ਪਾ ਕੇ ਆਪਾਂ ਇਹ ਬੰਦ ਗੋਭੀ ਦਾ ਰਾਇਤਾ ਤਿਆਰ ਕਰਾਂਗੇ, ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਬੰਦ ਗੋਭੀ ਦਾ ਰਾਇਤਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਰਾਇਤਾ ਬਣਾਉਣ ਵਾਸਤੇ ਤੇ ਆਪਾਂ ਅੱਧਾ ਫੁੱਲ ਬੰਦ ਗੋਭੀ ਦਾ ਲਿਆ ਗਿਆ, ਇਹਨੂੰ ਵਧੀਆ ਪਾਣੀ ਦੇ ਨਾਲ ਧੋ ਲਿਆ ਸੀਗਾ। ਤੇ ਹੁਣ ਜਿਹੜਾ ਇਹਦਾ ਮੋਟਾ ਡੰਡਲ ਆ ਨਾ, ਇਹਨੂੰ ਆਪਾਂ ਹਟਾ ਦਾਂਗੇ। ਬੰਦ ਗੋਭੀ ਦਾ ਰਾਇਤਾ ਬਹੁਤ ਵਧੀਆ ਬਣਦਾ ਹੈਗਾ, ਬਸ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਣਾ ਹੈਗਾ। ਇਹਨੂੰ ਆਪਾਂ ਇੱਧਰ ਸਾਈਡ ਤੇ ਰੱਖ ਦਾਂਗੇ ਤੇ ਬੰਦ ਗੋਭੀ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ। ਪਹਿਲਾਂ ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਕੱਟ ਲਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਬਰੀਕ ਬਰੀਕ ਕੱਟ ਲਾਂਗੇ। ਜੇ ਤੁਹਾਡੇ ਕੋਲੇ ਚੌਪਰ ਆ ਤਾਂ ਤੁਸੀਂ ਚੌਪ ਵੀ ਕਰ ਸਕਦੇ ਹੋ, ਕੱਦੂਕਸ ਵੀ ਕਰ ਸਕਦੇ ਹੋ ਗੋਭੀ ਨੂੰ। ਆਪਾਂ ਇਹਨੂੰ ਇਸ ਤਰ੍ਹਾਂ ਬਰੀਕ ਬਰੀਕ ਹੀ ਕੱਟਾਂਗੇ, ਐਨਾ ਐਨਾ ਬਰੀਕ ਬਰੀਕ ਕੱਟਾਂਗੇ। ਵੈਸੇ ਅੱਧਾ ਫੁੱਲ ਕਾਫੀ ਆ ਬੰਦ ਗੋਭੀ ਦਾ ਰਾਇਤਾ ਬਣਾਉਣ ਵਾਸਤੇ, ਤੇ ਜੇ ਆਪਾਂ ਜ਼ਿਆਦਾ ਰਾਇਤਾ ਬਣਾਉਣਾ ਹੋਵੇ ਤਾਂ ਆਪਾਂ ਇੱਕ ਫੁੱਲ ਵੀ ਲੈ ਸਕਦੇ ਰਾਇਤੇ ਵਾਸਤੇ। ਤੇ ਬੰਦ ਗੋਭੀ ਦਾ ਇੱਕ ਫੁੱਲ, ਅੱਧਾ ਫੁੱਲ ਕਾਫੀ ਆ। ਇਹਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਾਂਗੇ। ਹੁਣ ਇਸੇ ਤਰ੍ਹਾਂ ਆਪਾਂ ਸਾਰੇ ਗੋਭੀ ਨੂੰ ਕੱਟ ਲਾਂਗੇ।
ਕੱਲ੍ਹ ਨੂੰ ਗੋਭੀ ਦਾ ਕਿੰਨਾ ਕੁ ਟਾਈਮ ਲੱਗੂ ਇੱਥੇ?
ਗੋਭੀ ਦੇ ਰਾਇਤੇ ਤੇ ਬਣਨ ਵਾਸਤੇ ਨਾ ਟਾਈਮ ਦਸ ਕੁ ਮਿੰਟ ਹੀ ਲੱਗੂਗਾ, ਬਸ ਜ਼ਿਆਦਾ ਟਾਈਮ ਨਹੀਂ ਲੱਗਦਾ। ਦਸ ਮਿੰਟਾਂ 'ਚ ਵੀ ਇਹ ਰਾਇਤਾ ਬਣ ਕੇ ਤਿਆਰ ਹੋ ਜਾਊਗਾ, ਜ਼ਿਆਦਾ ਟਾਈਮ ਨਹੀਂ ਲੱਗਦਾ ਰਾਇਤਾ ਨੂੰ, ਛੇਤੀ ਬਣ ਜਾਊਗਾ।
ਅੱਛਾ, ਚੱਲ ਠੀਕ।
ਕਈ ਵਾਰ ਆਪਣਾ ਸਬਜ਼ੀ ਖਾਣ ਨੂੰ ਮਨ ਨਾ ਕਰੇ ਨਾ ਤੇ ਆਪਣਾ ਰਾਇਤਾ ਖਾਣ ਨੂੰ ਮਨ ਕਰੇ, ਤੇ ਬਸ ਦਸ ਮਿੰਟਾਂ 'ਚ ਵੀ ਇਹ ਵਧੀਆ ਰਾਇਤਾ ਬਣ ਕੇ ਤਿਆਰ ਹੋ ਜਾਂਦਾ ਹੈ, ਸਵਾਦ ਵੀ ਬਹੁਤ ਬਣਦਾ ਹੈ। ਹਾਂਜੀ, ਗੋਭੀ ਨੂੰ ਆਪਾਂ ਵਧੀਆ ਜਿਹਾ ਬਰੀਕ ਬਰੀਕ ਕੱਟ ਲਿਆ ਗਾ, ਬਹੁਤ ਵਧੀਆ ਆਪਾਂ ਇਹਨੂੰ ਕੱਟ ਲਿਆ ਗਾ ਰਾਇਤੇ ਵਾਸਤੇ। ਤੇ ਹੁਣ ਆਪਾਂ ਗੈਸ we on ਕਰ ਲਿਆ। ਗੈਸ ਦੇ ਉੱਪਰ ਆਪਾਂ ਹੁਣ ਫਰਾਈ ਪੈਨ ਰੱਖਤਾ ਗਾ ਤੇ ਫਰਾਈ ਪੈਨ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਇੱਕ ਚਮਚ ਰਿਫਾਈਨਡ ਤੇਲ। ਰਿਫਾਈਨਡ ਤੇਲ ਦੀ ਥਾਂ ਤੇ ਆਪਾਂ ਘਿਓ ਵੀ ਵਰਤ ਸਕਦੇ ਹਾਂ। ਤੇ ਗੈਸ ਨੂੰ ਆਪਾਂ ਇੱਕ ਵਾਰੀ ਫੁੱਲ ਹੀ ਰੱਖਿਆ ਹੈਗਾ, ਫੁੱਲ ਫਲੇਮ ਤੇ ਆਪਾਂ ਇੱਕ ਵਾਰੀ ਤੇਲ ਗਰਮ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਘੱਟ ਕਰ ਦਾਂਗੇ। ਹਾਂਜੀ, ਫੁੱਲ ਫਲੇਮ ਤੇ ਆਪਾਂ ਇੱਕ ਵਾਰੀ ਤੇਲ ਗਰਮ ਕਰ ਲਿਆ ਤੇ ਹੁਣ ਆਪਾਂ ਗੈਸ ਨੂੰ ਘੱਟ ਕਰਤਾ। ਇੱਕ ਚਮਚਾ ਆਪਾਂ ਹੁਣ ਜੀਰਾ ਪਾ ਦਾਂਗੇ ਤੇ ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ। ਤੇ ਜੀਰੇ ਨੂੰ ਆਪਾਂ ਹੁਣ ਥੋੜਾ ਜਿਹਾ ਭੁੰਨ ਲਾਂਗੇ।
ਹੁਣ ਪਾ ਦਾਂਗੇ ਇੱਕ ਹਰੀ ਮਿਰਚ ਬਰੀਕ ਕੱਟੀ ਹੋਈ। ਜੇ ਤੁਹਾਨੂੰ ਹਰੀ ਮਿਰਚ ਨਹੀਂ ਵੀ ਪਸੰਦ, ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਜੀਰੇ ਨੂੰ ਤੇ ਮਿਰਚਾਂ ਨੂੰ ਆਪਾਂ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਕੱਟੀ ਹੋਈ ਬੰਦ ਗੋਭੀ। ਤੇ ਬੰਦ ਗੋਭੀ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਜ਼ਿਆਦਾ ਨਹੀਂ ਭੁੰਨਣਾ ਗਾ ਬੰਦ ਗੋਭੀ ਦਾ, ਆਪਾਂ ਕੱਚਾਪਨ ਜਿਹਾ ਹੀ ਦੂਰ ਕਰਨਾ, ਬਸ ਉਦੋਂ ਤੱਕ ਆਪਾਂ ਇਹਨੂੰ ਭੁੰਨਣਾ ਗਾ। ਹੁਣ ਥੋੜ੍ਹਾ ਜਿਹਾ ਗੈਸ ਆਪਾਂ ਤੇਜ਼ ਕਰ ਦਾਂਗੇ, ਜ਼ਿਆਦਾ ਤੇਜ਼ ਵੀ ਨਹੀਂ ਤੇ ਜ਼ਿਆਦਾ ਸਲੋ ਵੀ ਨਹੀਂ। ਰਾਇਤੇ ਦੇ ਵਿੱਚ ਨਾ ਜੀਰਾ ਥੋੜ੍ਹਾ ਜਿਹਾ ਇੱਕ ਚਮਚ ਪਾਇਓ ਫੁੱਲ ਭਰ ਕੇ, ਥੋੜ੍ਹਾ ਨਾ ਪਾਇਓ ਕਿਉਂਕਿ ਰਾਇਤੇ ਦੇ ਵਿੱਚ ਜੀਰਾ ਵਧੀਆ ਲੱਗਦਾ ਭੁੰਨਿਆ ਹੋਇਆ। ਹਾਂਜੀ, ਤੜਕੇ ਦੇ ਵਿੱਚ ਗੋਭੀ ਨੂੰ ਆਪਾਂ ਭੁੰਨ ਲਿਆ ਗਾ, ਬਸ ਇੱਥੇ ਤੱਕ ਹੀ ਆਪਾਂ ਭੁੰਨਣਾ ਸੀ ਤੇ ਗੋਭੀ ਹਲਕੀ ਜਿਹੀ ਸੌਫਟ ਹੋ ਗਈ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਗੋਭੀ ਨੂੰ ਆਪਾਂ ਠੰਡਾ ਕਰ ਲਾਂਗੇ। ਹਾਂਜੀ, ਵੱਡੀ ਬਾਟੀ ਆਪਾਂ ਭਰ ਕੇ ਇੱਕ ਦਹੀਂ ਦੀ ਲੈ ਲਈ ਆ ਤੇ ਦਹੀਂ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਤਿੰਨ ਚਾਰ ਚਮਚ ਪਾਣੀ ਦੇ ਤੇ ਦਹੀਂ ਨੂੰ ਆਪਾਂ ਵਧੀਆ ਜਿਹਾ ਫੈਂਟ ਲਾਂਗੇ। ਦਹੀਂ ਫਰੈਸ਼ ਹੋਣੀ ਚਾਹੀਦੀ ਆ, ਬੇਹੀ ਦਹੀਂ ਨਹੀਂ ਹੋਣੀ ਚਾਹੀਦੀ ਰਾਇਤਾ ਬਣਾਉਣ ਵਾਸਤੇ। ਵਧੀਆ ਤਾਜ਼ੀ ਤਾਜ਼ੀ ਦਹੀਂ ਹੋਊਗੀ ਨਾ ਤੇ ਰਾਇਤਾ ਵੀ ਆਪਣਾ ਸਵਾਦ ਬਣੂਗਾ। ਚੰਗੀ ਤਰ੍ਹਾਂ ਫੈਂਟ ਲਾਂਗੇ, ਇਹਦੇ ਵਿੱਚ ਗੁਠਲੀ ਵਗੈਰਾ ਨਾ ਰਵੇ। ਕਈ ਵਾਰ ਐਂ ਹੁੰਦਾ ਨਾ, ਆਪਣਾ ਸਬਜ਼ੀ ਨੂੰ ਖਾਣ ਨੂੰ ਮਨ ਨਹੀਂ ਕਰਦਾ ਗਾ, ਹੈ ਨਾ, ਤੇ ਆਪਾਂ ਕਈ ਵਾਰ ਇੱਦਾਂ ਦਹੀਂ ਨਾਲ ਜਾਂ ਰਾਇਤੇ ਨਾਲ ਖਾਣ ਨੂੰ ਜੀਅ ਕਰਦਾ ਰੋਟੀ, ਤੇ ਦਸਾਂ ਮਿੰਟਾਂ ਵਿੱਚ ਹੀ ਰਾਇਤਾ ਬਣ ਕੇ ਤਿਆਰ ਹੋ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਰਾਇਤਾ ਬਣਨ 'ਤੇ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਲਾਂਗੇ। ਹਾਂਜੀ, ਦਹੀਂ ਨੂੰ ਆਪਾਂ ਫੈਂਟ ਲਿਆ। ਹੁਣ ਆਪਾਂ ਬਾਕੀ ਦਾ ਸਮਾਨ ਐਡ ਕਰਾਂਗੇ। ਹਾਂਜੀ, ਦਹੀਂ ਦੇ ਵਿੱਚ ਹੁਣ ਆਪਾਂ ਪਾ ਦਾਂਗੇ ਕਾਲਾ ਨਮਕ। ਨਮਕ ਆਪਾਂ ਥੋੜ੍ਹਾ ਜਿਹਾ ਪਾਇਆ ਕਿਉਂਕਿ ਆਪਾਂ ਚਿੱਟਾ ਨਮਕ ਵੀ ਪਾਵਾਂਗੇ। ਹੁਣ ਪਾ ਦਾਂਗੇ ਆਪਾਂ ਸਵਾਦ ਅਨੁਸਾਰ ਨਮਕ। ਅੱਧਾ ਚਮਚਾ ਆਪਾਂ ਪਾ ਦਾਂਗੇ ਚਾਟ ਮਸਾਲੇ ਦਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਥੋੜ੍ਹੀ ਜਿਹੀ ਪਾ ਦਾਂਗੇ ਕਾਲੀ ਮਿਰਚ ਪੀਸੀ ਹੋਈ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਬਾਕੀ ਸਿਰ ਜਿੰਨੀ ਆਪਾਂ ਮਿਰਚ ਜ਼ਿਆਦਾ ਵੀ, ਕਈ ਵਾਰ ਜ਼ਿਆਦਾ ਮਿਰਚ ਖਾਂਦੇ ਹੁੰਦੇ, ਕਈ ਵਾਰ ਘੱਟ ਮਿਰਚ, ਉਸ ਹਿਸਾਬ ਨਾਲ ਤੁਸੀਂ ਮਿਰਚ ਪਾ ਲੈਣੀ ਆ, ਜਾਂ ਜਿੰਨਾ ਕੁ ਤੁਸੀਂ ਕਰਾਰਾਪਣ ਚਟਪਟਾ ਖਾਂਦੇ ਹੋ ਉਸ ਹਿਸਾਬ ਨਾਲ ਮਿਰਚ ਪਾ ਲੈਣੀ ਆ। ਹੁਣ ਆਪਾਂ ਚੰਗੀ ਤਰ੍ਹਾਂ ਹੁਣ ਮਸਾਲੇ ਦਹੀਂ ਦੇ ਵਿੱਚ ਮਿਲਾ ਲਏ ਆ। ਹੁਣ ਆਪਾਂ ਪਾ ਦਾਂਗੇ ਫਰਾਈ ਕੀਤੀ ਹੋਈ ਗੋਭੀ।
ਗੋਭੀ ਜਦੋਂ ਵੀ ਆਪਾਂ ਫਰਾਈ ਕਰਨੀ ਹੈ ਤੇ ਰਾਇਤੇ ਦੇ ਦਹੀਂ ਦੇ ਵਿੱਚ ਪਾਉਣੀ ਹੈ, ਠੰਡੀ ਕਰਕੇ ਪਾਉਣੀ ਹੈ, ਗਰਮ ਨਹੀਂ ਪਾਉਣੀ। ਗਰਮ ਗੋਭੀ ਨਾਲ ਰਾਇਤਾ ਖਰਾਬ ਹੋ ਜਾਊਗਾ, ਖੱਟਾਪਣ ਆ ਜਾਊਗਾ ਰਾਇਤੇ ਦੇ ਵਿੱਚ, ਠੰਡਾ ਕਰਕੇ ਪਾਉਣਾ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਦਾਂਗੇ। ਹੁਣ ਆਪਾਂ ਪਾ ਦਾਂਗੇ ਹਰਾ ਧਨੀਆ ਕੱਟਿਆ ਹੋਇਆ ਤੇ ਸਾਰੀਆਂ ਚੀਜ਼ਾਂ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਦਹੀਂ ਦੇ ਵਿੱਚ ਮਿਲਾ ਲਿਆ ਤੇ ਬੰਦ ਗੋਭੀ ਦਾ ਰਾਇਤਾ ਬਣ ਕੇ ਹੋ ਗਿਆ ਤਿਆਰ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਰਾਇਤਾ ਬਣਿਆ ਹੈਗਾ। ਜਿਹੜਾ ਆਪਾਂ ਸਮਾਨ ਪਾਇਆ, ਇਹਦੇ ਨਾਲ ਬਹੁਤ ਜ਼ਿਆਦਾ ਇਹ ਟੇਸਟੀ ਬਣਦਾ ਰਾਇਤਾ। ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਸਰਵ ਕਰ ਲਾਂਗੇ। ਤੁਸੀਂ ਬੰਦ ਗੋਭੀ ਦੇ ਰਾਇਤੇ ਨੂੰ ਪਰੌਂਠੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਰਾਇਤਾ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦਾ ਗਾ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਤੇ ਜੇ ਬਣਾਇਆ ਹੋਇਆ ਰਾਇਤਾ ਤੁਸੀਂ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸ ਵੀ ਅਸੀਂ ਰਾਇਤਾ ਬਣਾਇਆ ਸੀ ਤੇ ਓਨਾ ਹੀ ਸਮਾਨ ਪਾ ਕੇ ਬਣਾਇਆ ਤੇ ਬਹੁਤ ਜ਼ਿਆਦਾ ਇਹ ਟੇਸਟੀ ਬਣਿਆ ਗਾ। ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਜਾਵਟ ਵਾਸਤੇ ਆਪਾਂ ਥੋੜ੍ਹੇ ਜਿਹੇ ਧਨੀਆ ਦੀਆਂ ਪੱਤੀਆਂ ਰੱਖ ਦਾਂਗੇ, ਦੇਖਣ 'ਚ ਵਧੀਆ ਲੱਗਦਾ, ਵੈਸੇ ਤਾਂ ਆਪਾਂ ਧਨੀਆ ਪਾਇਆ ਹੋਇਆ ਹੈਗਾ। ਹਾਂਜੀ, ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਨਵੀਂ ਰੈਸਪੀ ਨਾਲ। Thank you.